BJP ਅਤੇ ਅਕਾਲੀ ਦਲ ਦੇ ਰਸਤੇ ਜਿਹੜੇ ਨੇ ਵੱਖੋ ਵੱਖ ਹੋ ਗਏ ਨੇ। ਤਕਰੀਬਨ ਹਰ ਇੱਕ ਸੀਟ ਤੇ BJP ਆਪਣਾ ਉਮੀਦਵਾਰ ਐਲਾਨ ਰਹੀ ਹੈ। ਜੇਕਰ ਗੱਲ ਕੀਤੀ ਜਾਵੇ ਬਾਦਲਾਂ ਦੇ ਗੜ ਦੀ, ਤਾਂ ਉੱਥੇ ਇਸ ਵਕਤ BJP ਨੇ ਸਰਗਰਮੀਆਂ ਸ਼ੁਰੂ ਕਰ ਦਿੱਤੀਆਂ ਨੇ। ਬਾਦਲਾਂ ਦੇ ਗੜ ਵਿੱਚ ਵੱਡਾ ਇਕੱਠ ਰੱਖਿਆ ਗਿਆ, ਜਿੱਥੇ ਕਿ ਕਾਫੀ ਵੱਡੀ ਗਿਣਤੀ ਵਿੱਚ ਇਹਨਾਂ ਦੇ ਜੋ ਵਰਕਰ ਅਤੇ ਜੋ ਅਹੁਦੇਦਾਰ ਨੇ ਵਿਸ਼ੇਸ਼ ਤੌਰ ਤੇ ਉਹ ਪਹੁੰਚੇ ਨੇ। ਤਾਂ ਇਸ ਵਕਤ ਸਾਡੇ ਨਾਲ ਗੱਲਬਾਤ ਕਰਨ ਲਈ ਕਰ ਸਿੰਘ ਜੀ ਮੌਜੂਦ ਨੇ। ਕਰ ਸਿੰਘ, ਸਭ ਤੋਂ ਪਹਿਲਾਂ Dainik Savera ਤੇ ਬਹੁਤ ਬਹੁਤ ਸਵਾਗਤ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਜੀ ਆਇਆਂ ਕਹਿੰਦੇ ਹਾਂ।
ਕੀ ਲੱਗਦਾ ਹੈ, ਬਾਦਲਾਂ ਦਾ ਗੜ ਹੈ ਇਹ ਵਾਲਾ ਇਲਾਕਾ ਤੇ BJP ਪ੍ਰਮੋਟ ਹੋ ਰਹੀ ਹੈ ਲੱਗ ਰਿਹਾ ਇਸ ਇਲਾਕੇ ਵਿੱਚ?
ਬਿਲਕੁਲ ਜੀ, ਇਹ ਬਾਦਲਾਂ ਦਾ ਗੜ ਨਹੀਂ, ਹੁਣ ਇਹ BJP ਦਾ ਗੜ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਕੋਈ ਇਹ ਰੈਲੀ ਨਹੀਂ ਸੀ, ਜੇ ਅਸੀਂ ਰੈਲੀ ਕਰਦੇ ਤਾਂ ਇੱਥੇ ਭਾਵੇਂ ਲੱਖ ਬੰਦਾ ਇਕੱਠਾ ਕਰ ਲੈਂਦੇ ਸੀ। ਇਹ ਸਾਡੀ ਵਰਕਰ ਮੀਟਿੰਗ ਸੀ, ਜਿਹੜੇ ਅਸੀਂ ਬੂਥਾਂ ਦੇ ਉੱਤੇ ਪ੍ਰਧਾਨ ਲਾਏ ਨੇ। ਕਿਸੇ ਬੂਥ ਤੇ ਸਾਡੇ ਗਿਆਰਾਂ ਲੱਗੇ ਨੇ, ਕਿਸੇ ਤੇ ਇੱਕੀ, ਕਿਸੇ ਕਿਸੇ ਤੇ ਪੰਜਾਹ ਦੀ ਟੀਮ ਵੀ ਬਣ ਗਈ ਹੈਗੀ, ਕਿਉਂਕਿ ਨਵਾਂ ਸਾਡਾ ਸਾਰਾ ਸਿਸਟਮ ਸੀ, ਕੁਛ ਪਿੰਡਾਂ 'ਚ ਸਾਡੇ ਤੋਂ ਪ੍ਰੋਪਰ ਤਰੀਕੇ ਨਾਲ ਪਹੁੰਚ ਨਹੀਂ ਹੋਈ। ਅਸੀਂ ਇਹ ਜਿਹੜਾ ਕੋਈ ਬਾਰਾਂ ਤੇਰਾਂ ਸੌ ਅੱਜ ਵਰਕਰ ਸੱਦਿਆ ਸੀ, ਉਹ ਸਾਡੇ ਵਰਕਰ ਸੀ, ਉਹਨਾਂ ਨਾਲ ਸਾਡੀ ਮਿਲਣੀ ਸੀ। ਉਹਨੂੰ ਜਿਹੜਾ ਭਾਜਪਾ ਨੇ ਇੱਕ ਬੂਥ ਸੰਮੇਲਨ ਦਾ ਨਾਂ ਦਿੱਤਾ ਹੋਇਆ ਵੀ ਬਾਕੀ ਹਲਕਿਆਂ 'ਚ ਸਾਡੇ ਪਹਿਲਾਂ ਹੋ ਗਿਆ ਸੀ ਬੂਥ ਸੰਮੇਲਨ, ਤੇ ਲੰਬੀ ਦਾ ਅਸੀਂ ਅੱਜ ਕੀਤਾ, ਤੇ ਸਾਡੇ ਸਾਰੇ ਵਰਕਰ ਹਾਜ਼ਰ ਹੋਏ ਸੀ। ਬਹੱਤਰ ਦੇ ਬਹੱਤਰ ਪਿੰਡਾਂ 'ਚੋਂ ਇੱਕ ਸੌ ਛਿਹੱਤਰ ਬੂਥਾਂ ਦੇ ਉੱਤੋਂ ਹਰ ਇੱਕ ਬੂਥ ਤੋਂ ਸਾਡਾ ਇੱਥੇ ਅੱਜ ਵਰਕਰ ਆਇਆ ਸੀ, ਕਿਸੇ ਤੋਂ ਵੀਹ, ਕਿਸੇ ਤੋਂ ਦਸ, ਕਿਸੇ ਤੋਂ ਪੰਜਾਹ। ਉਹਨਾਂ ਨਾਲ ਮੀਟਿੰਗ ਹੋਈ ਹੈ ਸਾਡੀ ਅੱਜ।
ਕਿਸ ਤਰੀਕੇ ਦੀ ਰਹੀ ਹੈ Meeting? ਕਿਉਂਕਿ ਅਕਾਲੀ ਦਲ ਤੋਂ ਸ਼ਾਇਦ ਵੱਖ ਹੋਣ ਬਾਅਦ ਪਹਿਲੀ ਵਾਰ ਸ਼ਾਇਦ ਵੱਖਰਾ ਕੁਝ ਕਰਨਾ ਪੈਣਾ ਪੈ ਰਿਹਾ ਹੋਣਾ ਖੁਦ ਆਪਦੀ ਪਾਰਟੀ ਵਾਸਤੇ।
ਨਹੀਂ ਜੀ, ਸਾਨੂੰ ਤਾਂ ਖੁਸ਼ੀ ਹੈ, ਅਸੀਂ ਬਹੁਤ ਆਪਦੇ ਆਪ ਨੂੰ ਕਿਸਮਤ ਵਾਲਾ ਮਹਿਸੂਸ ਕਰਦੇ ਹਾਂ ਕਿ ਸਾਡੀ ਮੰਗ ਹੀ ਸੀ, ਸਾਡੀ ਮੰਗ ਕਿ ਸਾਡੇ ਛੋਟੇ ਤੋਂ ਛੋਟੇ ਵਰਕਰ ਦੀ ਇਹ ਮੰਗ ਸੀ ਵੀ ਅਕਾਲੀ ਦਲ ਦੇ ਨਾਲੋਂ ਅਲੱਗ ਲੜਿਆ ਜਾਵੇ, ਕਿਉਂਕਿ ਇਹਨਾਂ ਦੀ ਸੋਚ ਉਹ ਸਾਡੀ ਪਾਰਟੀ ਦੀ ਸੋਚ ਨਾਲ ਨਹੀਂ ਰਲਦੀ ਸੀ। ਭਾਰਤੀ ਜਨਤਾ ਪਾਰਟੀ ਇੱਕ ਇਮਾਨਦਾਰ ਪਾਰਟੀ ਹੈ ਤੇ ਲੋਕਾਂ ਦੀ ਸੇਵਾ ਕਰਨ ਵਾਸਤੇ ਸੇਵਾ ਦੇ ਰੂਪ ਦੇ ਵਿੱਚ ਸਾਡੇ ਲੀਡਰ ਕੰਮ ਕਰਦੇ ਨੇਗੇ। ਪਰ ਕੋਈ ਸਮਾਂ ਸੀ ਕਿ ਚਲੋ ਬਾਦਲ ਸਾਹਿਬ ਦੇ ਨਾਲ ਸਾਡਾ ਲੰਮਾ ਸਮਾਂ ਅਲਾਇੰਸ ਚੱਲਿਆ, ਪਰ ਹੁਣ ਪਾਰਟੀ ਵਰਕਰਾਂ ਦੀ ਮੰਗ ਨੂੰ ਵੇਖ ਕੇ ਸਾਰੇ ਸਰਵੇ ਕਰਕੇ ਪਾਰਟੀ ਜਦੋਂ ਵਰਕਰਾਂ ਦੀ ਮੰਗ ਸੀ ਵੀ ਆਪਾਂ ਇਕੱਠੇ ਨਹੀਂ ਹੋਣਾ, ਤਾਂ ਉਹਨਾਂ ਨੇ ਐਲਾਨ ਕਰ ਦਿੱਤਾ ਵੀ ਆਪਾਂ ਚੋਣਾਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਅਲੱਗ ਲੜਾਂਗੇ। ਇਸ ਕਰਕੇ ਅਸੀਂ ਆਪਦੀ ਲੰਬੀ ਵੱਲੋਂ ਅੱਜ ਆਪਦੀ ਵਰਕਰ ਮੀਟਿੰਗ ਕਰਕੇ ਆਪਦਾ ਅਸੀਂ ਝੰਡਾ ਕੱਢ ਦਿੱਤਾ ਅਲੱਗ ਇਹਨਾਂ ਨਾਲੋਂ।
ਕੀ ਕੁਝ ਡਿਸਕਸ ਹੋਇਆ, ਕਿਹੜੀਆਂ ਗੱਲਾਂ ਤੇ ਗੱਲਬਾਤ ਹੋਈ ਹੈ Meeting ਦੌਰਾਨ? ਚੰਗੀ ਮਾੜੀ ਸਾਰੀ ਗੱਲਾਂ ਨਿਕਲੀਆਂ ਹੋਣੀਆਂ ਸਾਹਮਣੇ।
ਕੋਈ ਚੰਗੀ ਮਾੜੀ ਗੱਲ ਨਹੀਂ ਨਿਕਲੀ ਜੀ, ਚੰਗੀਆਂ ਗੱਲਾਂ ਹੀ ਨਿਕਲੀਆਂ ਨੇ ਕਿ ਵਰਕਰ ਸਾਡੇ ਖੁਸ਼ ਆ, ਬੂਥਾਂ ਦੇ ਵਰਕਰ ਬੜੇ ਚਾਅ ਦੇ ਨਾਲ ਆਏ ਨੇ। ਸਾਡੀ ਸੀਨੀਅਰ ਲੀਡਰਸ਼ਿਪ ਵੀ ਆਈ ਸੀ ਕਿ ਉਹਨਾਂ ਨਾਲ ਵਿਚਾਰ ਵਟਾਂਦਰੇ ਹੋਏ ਨੇ ਕਿ ਕਿਵੇਂ ਆਪਾਂ ਪਾਰਟੀ ਨੂੰ ਅੱਗੇ ਲੈ ਕੇ ਜਾਣਾ, ਕਿਹੜੀਆਂ ਮਾੜੀਆਂ ਮੋਟੀਆਂ ਜਿਹੜੀਆਂ ਕਮੀਆਂ ਨੇ ਉਹ ਕਮੀਆਂ ਪੂਰੀਆਂ ਕਰਨੀਆਂ ਨੇ, ਤੇ ਉਹਨਾਂ ਨੂੰ ਸਮਝਾਇਆ ਗਿਆ ਵੀ ਆਪਾਂ ਕਿਵੇਂ ਇਲੈਕਸ਼ਨ ਲੜਨਾ। ਇਲੈਕਸ਼ਨ ਦਾ ਸਮਾਂ ਆ ਗਿਆ, ਕੁਝ ਦਿਨਾਂ ਦੇ ਵਿੱਚ ਕੈਂਡੀਡੇਟ ਸਾਡਾ ਵੀ ਅਨਾਉਂਸ ਹੋਣ ਵਾਲਾ, ਕੋਈ ਛੇ ਸੀਟਾਂ ਅਨਾਉਂਸ ਹੋ ਗਈਆਂ ਨੇ ਤੇ ਬਾਕੀ ਸੀਟਾਂ ਤੇ ਦੋ ਚਾਰ ਦਿਨਾਂ ਦੇ ਵਿੱਚ ਕੈਂਡੀਡੇਟ ਅਨਾਉਂਸ ਹੋ ਜਾਣਗੇ। ਇਹ ਵਿਚਾਰ ਵਟਾਂਦਰਾ ਕੀਤਾ ਉਹਨਾਂ ਦੇ ਨਾਲ ਵੀ ਆਪਾਂ ਕਿਵੇਂ ਅੱਗੇ ਲੈ ਕੇ ਜਾਣਾ, ਕਿਉਂਕਿ ਸਾਡੇ ਵਿੱਚ ਕੁਝ ਜਿਹੜੇ ਪਹਿਲੀ ਵਾਰੀ ਵੀ ਬੂਥਾਂ ਦੇ ਵਿੱਚ ਬੈਠਣਗੇ ਬੰਦੇ, ਨਵੀਂ ਪਾਰਟੀ ਦੇ ਇੱਕ ਆਗਾਜ਼ ਹੋਇਆ, ਨਵੇਂ ਇੰਚਾਰਜ ਲੱਗੇ ਨੇ, ਉਹਨਾਂ ਨੂੰ ਸਮਝਾਉਣ ਲਈ ਸੱਦਿਆ ਸੀ ਵੀ ਤੁਸੀਂ ਕਿਵੇਂ ਲੋਕਾਂ ਨਾਲ ਵਿਚਰਨਾ ਔਰ ਕਿਵੇਂ ਬੂਥ ਲਾ ਕੇ ਬਹਿਣਾ, ਕਿਵੇਂ ਆਪਾਂ ਪਾਰਟੀ ਨੂੰ ਅੱਗੇ ਲੈ ਕੇ ਜਾਣਾ, ਇਸ ਵਿਚਾਰ ਚਰਚਾ ਕਰਨ ਵਾਸਤੇ ਸੱਦਿਆ ਸੀ।
ਕੀ ਲੱਗਦਾ ਸੌਖਾ ਹੋਵੇਗਾ ਇਸ ਗੜ ਵਿੱਚੋਂ ਸੀਟ ਕੱਢਣੀ, ਕਿਉਂਕਿ ਬਾਦਲਾਂ ਦਾ ਇੱਥੇ ਪੂਰਾ ਵਰਚਸਵ ਰਿਹਾ ਆਪਦਾ?
ਨਹੀਂ ਜੀ, ਉਹ ਤਾਂ ਗੜ੍ਹ ਟੁੱਟ ਚੁੱਕਿਆ ਬਾਦਲਾਂ ਦਾ। ਤਾਂ ਬਾਦਲ ਤਾਂ ਬਾਦਲ ਸਾਹਿਬ ਤਾਂ ਵਿਚਾਰੇ ਹਾਰ ਗਏ ਜਾਂਦੇ ਜਾਂਦੇ, ਗੜ੍ਹ ਹੁਣ ਕਿੱਥੇ ਰਹਿ ਗਿਆ ਬਾਦਲਾਂ ਦਾ ਗੜ੍ਹ, ਆਪਾਂ ਇਹਨੂੰ ਕਿਵੇਂ ਕਹਿ ਸਕਦੇ ਹਾਂਗੇ? ਬਾਦਲਾਂ ਦਾ ਗੜ੍ਹ ਟੁੱਟ ਗਿਆ ਸੀਗਾ ਬਾਈ 'ਚ, ਤੇ ਇਹਦਾ ਤੁਸੀਂ ਹਾਲਾਤ ਵੇਖੀ ਜਾਂਦੇ ਹੋ। ਆਪ ਦਾ ਤਾਂ ਲੋਕੀ ਪਿੰਡਾਂ 'ਚ ਵੜਨ ਨਹੀਂ ਦੇ ਰਹੇ ਇਹਨਾਂ ਨੂੰ, ਥਾਂ ਥਾਂ ਤੇ ਲੋਕੀ ਗਲ ਪੈਂਦੇ ਨੇ ਇਹਨਾਂ ਦੇ। ਹੁਣ ਕੋਈ ਕਿਸੇ ਦਾ ਗੜ੍ਹ ਨਹੀਂ ਹੈਗਾ, ਹੁਣ ਗੜ੍ਹ BJP ਦਾ ਬਣੂਗਾ, ਕਿਉਂਕਿ ਜੋ ਜਿੰਨੇ ਵੀ ਗਰੀਬ ਤਬਕਾ ਹੈ, ਭਾਵੇਂ ਉਹ ਕੋਈ ਛੋਟਾ ਕਿਸਾਨ ਜ਼ਿਮੀਂਦਾਰ ਹੈ, ਭਾਵੇਂ ਕੋਈ ਐਸ ਸੀ ਬੀ ਸੀ ਹੈ, ਜਿੰਨੀਆਂ ਸਕੀਮਾਂ ਆਉਂਦੀਆਂ ਨੇਗੀਆਂ ਸਾਰੀਆਂ ਸਕੀਮਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਸੈਂਟਰ ਵੱਲੋਂ ਬਣਾਈਆਂ ਨੇ। ਭਾਵੇਂ ਉਹ ਆਟਾ ਦਾਲ ਹੈ, ਭਾਵੇਂ ਨਰੇਗਾ ਹੈ, ਭਾਵੇਂ ਕੋਈ ਕਮਰੇ ਆਉਂਦੇ ਨੇ, ਇਹ ਤਾਂ ਉਹਦੇ ਉੱਤੇ ਫੋਟੋਆਂ ਲਾ ਲੈਂਦੇ ਆ। ਹੁਣ ਤੱਕ ਬਾਦਲ ਸਾਹਿਬ ਫੋਟੋਆਂ ਲਾਈ ਗਿਆ ਕਾਰਡਾਂ ਤੇ, ਗੱਲੇ ਵਾਲਿਆਂ ਤੇ, ਹੁਣ ਭਗਵੰਤ ਮਾਨ ਸਾਹਿਬ ਲਾਉਣ ਲੱਗ ਗਏ। ਪਰ ਇਹਨਾਂ ਦਾ ਆਪਦਾ ਤਾਂ ਕੁਛ ਨਹੀਂ ਨਾ, ਇਹਨਾਂ ਨੇ ਦਿੱਤਾ ਤਾਂ ਕੁਛ ਨਹੀਂ ਨਾ। ਇਹ ਤਾਂ ਸਕੀਮਾਂ ਜਿਹੜੀਆਂ ਉੱਤੋਂ ਸਕੀਮਾਂ ਆਉਂਦੀਆਂ ਨੇ ਸੈਂਟਰ ਵੱਲੋਂ, ਉਹ ਵੀ ਇਹਨਾਂ ਦੇ ਵਿਚਲੇ ਜਿਹੜੇ ਵਿਚੋਲੇ ਨੇ ਅੱਧੀਆਂ ਖਾ ਜਾਂਦੇ ਨੇ। ਪਰ ਹੁਣ ਅਲੱਗ ਇਲੈਕਸ਼ਨ ਹੋਊਗਾ, ਅਲੱਗ ਸਾਡੇ ਲੀਡਰ ਹੋਣਗੇ, ਸਾਡੇ ਇੱਥੋਂ ਐਮਪੀ ਸਾਹਿਬ ਜਿੱਤ ਕੇ ਜਾਣਗੇ, ਤਾਂ ਹੁਣ ਸਿੱਧੀਆਂ ਸਕੀਮਾਂ ਨੇ ਜਿਹੜੀਆਂ ਸਾਡੀਆਂ ਅਸੀਂ ਘਰ ਘਰ ਤੱਕ ਪਹੁੰਚਾਵਾਂਗੇ। ਇਸ ਕਰਕੇ ਸਾਡੇ ਵਿੱਚ ਖੁਸ਼ੀ ਦੀ ਵੀ ਲਹਿਰ ਆ, ਸਾਡੇ ਵਰਕਰ ਵੀ ਖੁਸ਼ ਨੇ, ਉਹਨਾਂ ਨੂੰ ਪਤਾ ਲੱਗ ਵੀ ਹੁਣ ਸਾਡੀਆਂ ਸਕੀਮਾਂ ਸਾਡੇ ਤੱਕ ਪਹੁੰਚਣਗੀਆਂ।
ਟੱਕਰ ਕਿਹਦੇ ਨਾਲ ਮੰਨਦੇ ਹੋ? ਆਮ ਆਦਮੀ ਪਾਰਟੀ ਨਾਲ ਮੰਨਦੇ ਹੋ, ਅਕਾਲੀ ਦਲ ਨਾਲ ਮੰਨਦੇ ਹੋ, ਜਾਂ congress ਵੀ ਕਿਤੇ ਹੈਗੀ ਤੁਹਾਡੇ ਸਾਹਮਣੇ?
ਦੇਖੋ ਜੀ, ਸਾਡੀ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਹੈ, ਚਾਰ ਸੌ ਤੋਂ ਉੱਤੇ ਸੀਟਾਂ ਆਉਣੀਆਂ ਨੇਗੀਆਂ। ਪ੍ਰਧਾਨ ਮੰਤਰੀ ਜੀ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ ਨਰਿੰਦਰ ਮੋਦੀ ਜੀ, ਤੇ ਇਹ ਸਾਰੀ ਜਨਤਾ ਨੂੰ ਵੀ ਪਤਾ ਹੈ ਵੀ ਸਰਕਾਰ ਕੇਂਦਰ ਦੇ ਵਿੱਚ ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਬਣਨੇ ਨੇ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਉਣੀ ਹੈ। ਤਾਂ ਫਿਰ ਲੋਕ ਕਿਉਂ ਚਾਹਣਗੇ ਵੀ ਅਸੀਂ ਕੋਈ ਦੂਜਾ ਕੈਂਡੀਡੇਟ ਜਿਤਾ ਕੇ ਘੱਲੀਏ ਜਿਹੜਾ ਸਾਨੂੰ ਪੰਜ ਸਾਲ ਸਾਡੀ ਕੋਈ ਸੁਣਵਾਈ ਨਾ ਕਰੇ? ਇਸ ਲਈ ਸਾਡੀ ਟੱਕਰ ਕਿਸੇ ਨਾਲ ਨਹੀਂ ਹੈਗੀ, ਇਹਨਾਂ ਦੀ ਆਪਸ 'ਚ ਹੋਊਗੀ। ਅਸੀਂ ਪਹਿਲੇ ਨੰਬਰ ਤੇ ਹਾਂ। ਸਾਡੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਣਗੀਆਂ ਤਾਂ ਉਹ ਪੰਜਾਬ ਦੇ ਬਣਦੇ ਹੱਕ ਲੈ ਕੇ ਆਉਣਗੇ, ਤਾਂ ਜੋ ਕਮੀਆਂ ਨੇ ਇਸ ਬਠਿੰਡਾ ਸੀਟ ਤੇ ਹੁਣ ਤੱਕ ਉਹ ਸਾਰੀਆਂ ਅਸੀਂ ਕੱਢਾਂਗੇ।
ਕਿਸਾਨਾਂ ਵਾਲਾ ਇੱਕ ਏਜੰਡਾ ਬੜਾ ਤਕੜਾ ਰਹਿਣ ਵਾਲਾ ਤੁਹਾਡੇ ਸਾਹਮਣੇ। ਉਹ ਕਹਿੰਦੇ ਕਿ ਅਸੀਂ ਪਿੰਡ ਪਿੰਡ ਜਾ ਕੇ ਵੋਟ ਲਾ ਕੇ ਵਿਰੋਧ ਕਰਾਂਗੇ ਅਸੀਂ BJP ਦਾ, ਕਿਸਾਨ ਕਹਿੰਦੇ ਆ। ਅੱਜ ਵੀ ਕਹਿੰਦੇ ਤੁਹਾਡੇ ਪ੍ਰੋਗਰਾਮ 'ਚ ਪਹੁੰਚ ਗਏ ਸੀ, ਕਹਿੰਦੇ ਉਹ ਬਾਹਰ ਕਹਿੰਦੇ ਪ੍ਰੋਟੈਸਟ ਕੀਤਾ ਉਹਨਾਂ ਨੇ।
ਦੇਖੋ ਜੀ, ਉਹ ਜਿਹੜੇ ਕਿਸਾਨਾਂ ਦਾ ਮਸਲਾ ਹੈ ਨਾ, ਉਹ ਇੱਕ ਅਲੱਗ ਮੈਟਰ ਹੈ। ਜਿਹੜੇ ਮਸਲੇ ਨੇ ਉਹ ਇੱਕ ਕਿਤੇ ਬੈਠ ਕੇ ਹੱਲ ਹੁੰਦੇ ਨੇ, ਕਿਸੇ ਦੇ ਵਿਰੋਧ ਕਰਨ ਨਾਲ ਹੱਲ ਨਹੀਂ ਹੁੰਦੇ। ਇਹਦੇ ਵਿੱਚ ਕਈ ਚੀਜ਼ਾਂ ਇਨਵੋਲਵ ਨੇ। ਆਪਾਂ ਹਰੇਕ ਕੋਈ ਵੀ ਕਿਸਾਨ ਹੈ, ਕਿਸਾਨ ਜਥੇਬੰਦੀ ਦਾ ਕੋਈ ਨੁਮਾਇੰਦਾ, ਆਖਰਕਾਰ ਵੋਟ ਤਾਂ ਕਿਸੇ ਨੂੰ ਪਾਉਂਦਾ ਨਾ। ਕੋਈ ਜਥੇਬੰਦੀ ਦਾ ਬੰਦੇ, ਹਰੇਕ ਜਥੇਬੰਦੀ ਦੇ ਵਿੱਚ ਅਕਾਲੀ ਦਲ ਦੇ ਬੰਦੇ ਵੀ ਹੈਗੇ ਆ, congress ਦੇ ਵੀ ਹੈਗੇ ਨੇ, ਸਾਡੇ ਵੀ ਹੋਣਗੇ, ਆਪ ਦੇ ਵੀ ਹੈਗੇ ਨੇ। ਪਰ ਜਿਵੇਂ ਹੁਣ ਅੱਜ ਆਏ ਸੀਗੇ, ਕਹ ਲਓ ਦਸ ਪੰਦਰਾਂ ਜਿੰਨੇ ਵੀ ਵੀਹ ਆਏ ਸੀ, ਅਸੀਂ ਉਹਨਾਂ ਨੂੰ ਮਾੜਾ ਨਹੀਂ ਕਹਿੰਦੇ, ਠੀਕ ਹੈ, ਉਹਨਾਂ ਨੂੰ ਉਹਨਾਂ ਦੀ ਕਾਲ ਹੋਊਗੀ, ਉਹਨਾਂ ਨੇ ਆਪਦਾ ਪ੍ਰਦਰਸ਼ਨ ਕੀਤਾ, ਅਸੀਂ ਸਵਾਗਤ ਕਰਦੇ ਹਾਂ ਸਾਰਿਆਂ ਦਾ। ਕੋਈ ਸਾਡੇ ਭਰਾ ਨੇ, ਅਸੀਂ ਵੀ ਜ਼ਿਮੀਂਦਾਰ ਹਾਂ, ਅਸੀਂ ਵੀ ਜ਼ਿਮੀਂਦਾਰ ਤੋਂ ਪਰਿਵਾਰਾਂ ਚੋਂ ਹਾਂ, ਖੇਤੀਬਾੜੀ ਕਰਦੇ ਹਾਂ, ਹੱਕ ਨੇ। ਪਰ ਉਹਨਾਂ ਦਾ ਜਿਹੜਾ ਤਰੀਕਾ ਉਹ ਤਰੀਕਾ ਸਹੀ ਨਹੀਂ ਹੈਗਾ। ਤਰੀਕਾ ਸਹੀ ਰੱਖ ਕੇ। ਬਾਕੀ ਦੂਜੀ ਗੱਲ, ਹੁਣ ਤਾਂ ਸਰਕਾਰ ਹੀ ਹੈ ਨਹੀਂ, ਕੋਡ ਆਫ ਕੰਡਕਟ ਲੱਗ ਗਿਆ ਹੈ। ਹੁਣ ਤਾਂ ਹੁਣ ਕਿਉਂ ਵਿਰੋਧ ਕਰਨ ਦਾ ਕੋਈ ਮਤਲਬ ਹੀ ਨਹੀਂ ਹੈਗਾ। ਦੁਬਾਰਾ ਸਰਕਾਰ ਬਣੂਗੀ, ਪ੍ਰਧਾਨ ਮੰਤਰੀ ਜੀ ਦੁਬਾਰਾ ਬਣਦੇ ਆ, ਫਿਰ ਇਹ ਇਹ ਹੱਕਦਾਰ ਨੇ ਕਰਨ ਦੇ। ਹੁਣ ਵੈਸੇ ਇਹ ਨਹੀਂ, ਸਾਨੂੰ ਨਹੀਂ ਪਤਾ ਵੀ ਇਹਨਾਂ ਦੇ ਦਿਲ 'ਚ ਕੀ ਹੈ, ਕਿਹਦੇ ਕਹਿਣ ਤੇ ਉਹ ਸਾਰਾ ਕੁਝ ਕਰ ਰਹੇ ਨੇ। ਤੁਸੀਂ ਆਪ ਸਿਆਣੇ ਹੋ, ਕਿਤੇ ਨਾ ਕਿਤੇ ਕੋਈ ਰਾਜਨੀਤੀ ਇਨਵੋਲਵ ਹੁੰਦੀ ਹੈ ਵਿੱਚ, ਐਵੇਂ ਨਹੀਂ ਹੁੰਦਾ ਹੁੰਦਾ। ਪਰ ਬਾਕੀ ਜਥੇਬੰਦੀਆਂ ਨਹੀਂ ਆਈਆਂ, ਇੱਕ ਜਥੇਬੰਦੀ ਆਈ ਸੀ ਅੱਜ ਖੋਸਾ। ਉਹ ਹੁਣ
ਜੇਕਰ ਹੁਣ ਅਗਲਾ ਤੁਸੀਂ ਮੰਨ ਲਓ ਪ੍ਰੋਗਰਾਮ ਉਲੀਕਦੇ ਹੋ, ਠੀਕ ਹੈ, ਪਿਛਲੀ ਵਾਰ ਇੱਥੇ ਤੁਹਾਡੇ ਨਜ਼ਦੀਕ ਹੀ ਪ੍ਰਧਾਨ ਮੰਤਰੀ ਸਾਹਿਬ ਨੇ ਰੈਲੀ ਵੀ ਕੀਤੀ ਸੀਗੀ, ਕੀ ਲੱਗਦਾ ਹੁਣ ਇਸ ਇਲਾਕੇ ਵਿੱਚ ਜੇ BJP ਕੈਂਡੀਡੇਟ ਮੰਨ ਲਓ ਹੁਣ ਤੁਹਾਡੇ ਅੱਡ ਅੱਡ ਨਿਕਲਣਗੇ ਮੈਦਾਨ ਵਿੱਚ, ਲੱਗਦਾ ਮੁੜ ਤੋਂ ਇਸ ਇਲਾਕੇ 'ਚ ਮੋਦੀ ਸਾਹਿਬ ਆ ਕੇ ਦੁਬਾਰਾ ਇਕੱਠਾ ਕਰ ਸਕਦੇ ਲੋਕਾਂ ਨੂੰ?
ਬਿਲਕੁਲ ਜੀ, ਮੋਦੀ ਸਾਹਿਬ ਦੀ ਰੈਲੀ ਇਸ ਲੰਬੀ ਹਲਕੇ ਦੇ ਵਿੱਚ ਹੋਊਗੀ। ਇੱਥੇ ਅਮਿਤ ਸ਼ਾਹ ਜੀ ਵੀ ਆਉਣਗੇ ਤੇ ਜੋਗੀ ਨਿਤਿਆਨਾਥ ਜੀ ਵੀ ਆਉਣਗੇ, ਵੱਡੇ ਵੱਡੇ ਚਿਹਰੇ ਆਉਣਗੇ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਅਸੀਂ ਇਹਨਾਂ ਦੇ ਉਹ ਚੋਂ ਕੱਢਣਾ ਹੈ, ਗੁਲਾਮੀ ਚੋਂ। ਜੇ ਇਹਨਾਂ ਨੂੰ ਗੁਲਾਮੀ ਚੋਂ ਕੱਢਣਾ ਹੈ ਤਾਂ ਅਸੀਂ ਸਾਰਾ ਕੁਝ ਕਰਾਂਗੇ। ਲੋਕ ਸਿਆਣੇ ਨੇ, ਕੁਛ ਸਾਰੀ ਦੁਨੀਆ ਨੂੰ ਤਾਂ ਗੁਰੂ ਨਾਨਕ ਦੇਵ ਜੀ ਵੀ ਖੁਸ਼ ਨਹੀਂ ਕਰ ਸਕੇ ਸੀ, ਆਪਾਂ ਹਰੇਕ ਨੂੰ ਨਹੀਂ ਖੁਸ਼ ਕਰ ਸਕਦੇ। ਉਹ ਕਿਸੇ ਤੋਂ ਨਹੀਂ ਖੁਸ਼ ਹੋਏ, ਝਾੜੂ ਵਾਲਿਆਂ ਨੇ ਕਿਹੜਾ ਕਰ ਲਏ, congress ਨੇ ਕਿਹੜਾ ਕਰ ਲਏ, ਅਕਾਲੀਆਂ ਨੇ ਕਿਹੜਾ ਕਰ ਲਏ। ਜਿਹੜੇ ਦੂਜੇ ਜਿਨ੍ਹਾਂ ਦੇ ਮਾਈਂਡ ਦੇ ਵਿੱਚ ਹੀ ਕੁਛ ਇਹੋ ਜਿਹਾ ਕੁਛ ਭਰਿਆ ਹੋਇਆ, ਉਹਨਾਂ ਨੂੰ ਆਪਾਂ ਖੁਸ਼ ਨਹੀਂ ਕਰ ਸਕਦੇ। ਪਰ ਕੰਮ ਜਿਹੜੇ ਕੀਤੇ ਨੇ ਨਾ ਮੋਦੀ ਸਾਹਿਬ ਨੇ, ਉਹ ਤਾਂ ਦੇਖਣੇ। ਸਿੱਖਾਂ ਲਈ ਅੱਜ ਤੱਕ ਕਿਸੇ ਸਰਕਾਰ ਨੇ ਕੁਛ ਕੀਤਾ? ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਿਆ ਪ੍ਰਧਾਨ ਮੰਤਰੀ ਜੀ ਨੇ, ਸਿੱਖਾਂ ਨੂੰ ਸਭ ਤੋਂ ਵੱਡੀ ਦੇਣ ਦਿੱਤੀ। ਵੀਰ ਬਾਲ ਦਿਵਸ ਕਦੇ ਕਿਸੇ ਨੇ ਸੋਚਿਆ ਸੀਗਾ? ਹੁਣ ਲੋਕ ਸਭਾ ਦੇ ਵਿੱਚ ਉਹਨਾਂ ਨੇ ਉਹਦੀ ਛੁੱਟੀ ਕੀਤੀ, ਮਨਾਇਆ। ਕਿੰਨੇ ਰੋਡ, ਕਿੰਨੇ ਚੌਂਕ ਸਾਡੇ ਗੁਰੂਆਂ ਦੇ ਨਾਂ ਤੇ ਬਣਾਏ ਨੇਗੇ। ਪਰ ਉਹ ਕਈ ਲੋਕੀ ਨੇ ਜਿਹਨਾਂ
ਇਹਦਾ ਕਹਿੰਦੇ ਕਿ ਕਹਿੰਦੇ ਹਿੰਦੂ ਤਾਂ ਉਹਨੂੰ ਪ੍ਰਮੋਟ ਕਰਦੇ ਕਹਿੰਦੇ ਜ਼ਿਆਦਾ, ਤਾਂ ਕਰਕੇ ਕਹਿੰਦੇ ਆਪਦੇ ਉਸ ਦਾ ਹੀ ਪ੍ਰਚਾਰ ਜ਼ਿਆਦਾ ਕਰਦੇ ਕਹਿੰਦੇ।
ਨਹੀਂ ਜੀ ਨਹੀਂ, ਹਿੰਦੂ ਤੱਕ ਨੂੰ ਕਰਦੇ, ਅਸੀਂ ਸਿੱਖ ਹਾਂ, ਅਸੀਂ ਸਿੱਖ ਨਹੀਂ ਹੈਗੇ। ਯੂਪੀ ਦੇ ਵਿੱਚ ਕੋਈ ਸਿੱਖ ਨਹੀਂ ਰਹਿੰਦਾ? ਜਾ ਕੇ ਵੇਖੋ, ਉੱਥੇ ਜੋਗੀ ਦਿੱਤਿਆਨਾਥ ਨੂੰ ਪੂਜਦੇ ਨੇ ਸਿੱਖ, ਜਾ ਕੇ ਵੇਖੋ, ਮੇਰਾ ਉੱਥੇ ਫਾਰਮ ਹੈ, ਅਸੀਂ ਜਾਂਦੇ ਰਹਿੰਦੇ ਆਂਗੇ। ਇਹ ਜਿਹੜੇ ਹੈਗੇ ਨੇ ਨਾ, ਕੁਛ ਤੁਹਾਨੂੰ ਦੱਸਿਆ ਵੀ ਜਿਹੜੇ ਦਸ ਪੰਦਰਾਂ ਪਰਸੈਂਟ ਲੋਕ ਨੇ, ਉਹ ਉਹਨਾਂ ਨੂੰ ਕੋਈ ਖੁਸ਼ ਨਹੀਂ ਕਰ ਸਕਦਾ। ਹਰ ਇੱਕ ਪਿੰਡ ਦੇ ਵਿੱਚ ਹੁੰਦੇ ਨੇ ਕੁਛ ਇਹੋ ਜਿਹੇ ਬੰਦੇ। ਇੱਕ ਤਾਂ ਉਹਨਾਂ ਦਾ ਕੰਮ ਹੁੰਦਾ ਵੀ ਜਿਹਦੀ ਸਰਕਾਰ ਆ ਗਈ ਉਸੇ ਦਾ ਝੰਡਾ ਉਹਨਾਂ ਕੋਲੇ, ਤੇ ਜਿਹਦੀ ਨਹੀਂ ਹੈਗੀ ਉਹਦਾ ਵਿਰੋਧ। ਇਹਨਾਂ ਨੂੰ ਕੋਈ ਰਾਜੀ ਨਹੀਂ ਕਰ ਸਕਦਾ। ਇਹ ਪੰਜ ਸੱਤ ਪਰਸੈਂਟ ਇਹ ਚੱਲਦਾ ਹੁੰਦਾ, ਇਹਦੀ ਕੋਈ ਸਾਨੂੰ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਅਸੀਂ ਆਪਦਾ ਕੰਮ ਕਰੀ ਜਾਂਦੇ ਹਾਂ, ਉਹ ਆਪਦਾ ਕੰਮ ਕਰੀ ਜਾਣ। ਅਸੀਂ ਉਹਨਾਂ ਨੂੰ welcome ਕਰਨੇ ਹਾਂ, ਅਸੀਂ ਉਹਨਾਂ ਦਾ ਕੋਈ ਵਿਰੋਧ ਨਹੀਂ ਕਰਦੇ। ਉਹਨਾਂ ਨੇ ਆਪਦਾ ਘੋੜਾ ਭਜਾਉਣਾ ਭਜਾਈ ਜਾਣ, ਸਾਨੂੰ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ।
ਅਖੀਰ ਵਿੱਚ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਲੋਕ ਤੁਹਾਨੂੰ ਦੇਖ ਰਹੇ ਹੋਣਗੇ? ਅੱਜ ਪਹਿਲੀ Meeting ਹੋਈ ਹੈ ਤੁਹਾਡੇ ਇਸ ਇਲਾਕੇ ਵਿੱਚ, ਹੁਣ ਵਿਉਂਤਬੰਦੀ ਕਰ ਰਹੇ ਹੋ, ਰਣਨੀਤੀ ਤਿਆਰ ਹੋਵੇਗੀ ਕਿ ਵੋਟਾਂ ਕਿਸ ਤਰੀਕੇ ਨਾਲ ਲੜਨੀਆਂ ਨੇ, ਕਿਸ ਤਰੀਕੇ ਦਾ ਉਮੀਦਵਾਰ ਚਾਹੀਦਾ ਹੈ, ਆਮ ਲੋਕਾਂ ਨੂੰ ਕਿਸ ਤਰੀਕੇ ਦਾ ਅਪੀਲ ਕਰਦੇ?
ਆਮ ਲੋਕਾਂ ਨੂੰ ਅਪੀਲ ਵੀ ਕਰਦੇ ਹਾਂ ਕਿ ਤੁਸੀਂ ਆਪਦੇ ਆਪ ਦੀ ਤਰੱਕੀ ਲਈ ਵੋਟ ਪਾਓ, ਆਪਦੇ ਬੱਚਿਆਂ ਦੀ ਤਰੱਕੀ ਲਈ ਵੋਟ ਪਾਓ, ਕਿਉਂਕਿ ਪ੍ਰਧਾਨ ਮੰਤਰੀ ਨਰਿੰਦਰ ਜੀ ਨਰਿੰਦਰ ਮੋਦੀ ਜੀ ਜਿੱਦਣ ਦੇ ਪ੍ਰਧਾਨ ਮੰਤਰੀ ਬਣੇ ਨੇ, ਇਹ ਸਭ ਨੂੰ ਪਤਾ ਵੀ ਦੇਸ਼ ਪਹਿਲਾਂ ਕਿੱਥੇ ਸੀ ਤੇ ਅੱਜ ਕਿੱਥੇ ਹੈ। ਬਾਹਰਲੇ ਮੁਲਕਾਂ ਦੇ ਵਿੱਚ ਜਿੱਥੇ ਸਾਨੂੰ ਕੋਈ ਸਿਆਣਦਾ ਨਹੀਂ ਸੀ, ਅੱਜ ਉੱਥੇ ਮੋਦੀ ਸਾਹਿਬ ਦੇ ਨਾਅਰੇ ਲੱਗਦੇ ਨੇ ਤੇ ਸਾਡੇ ਬੱਚਿਆਂ ਦੇ ਬਾਹਰਲੇ ਮੁਲਕਾਂ ਦੇ ਵਿੱਚ ਵੀ ਇੱਜ਼ਤ ਹੈ। ਉਹ ਇਹ ਉਹਨਾਂ ਦਾ ਮਾਣ ਆਦਰ ਕਰਦੇ ਨੇ ਵੀ ਇਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਦੇਸ਼ 'ਚੋਂ ਆਏ ਨੇ। ਤੇ ਇਸ ਲਈ ਐਨ ਆਰ ਆਈ ਜਿਹੜੇ ਦੇ ਬੱਚੇ ਬਾਹਰ ਗਏ ਨੇ, ਉਹਨਾਂ ਨੂੰ ਵੀ ਇਸ ਚੀਜ਼ ਦੀ ਜ਼ਰੂਰਤ ਹੈ। ਬਾਕੀ ਜਿਹੜੇ ਕੋਈ ਗਰੀਬ ਕਿਸਾਨ ਨੇ, ਜਾਂ ਤੁਸੀਂ ਲਾ ਲਓ ਹੁਣ ਨਸ਼ਿਆਂ 'ਚ, ਹੁਣ ਹੋਰ ਥਾਵਾਂ 'ਤੇ BJP ਦੀ ਸਰਕਾਰ ਹੈ, ਕਿਤੇ ਵੇਖਿਆ ਵੀ ਨਸ਼ੇ ਦੇ ਚਿੱਟੇ ਨਾਲ ਬੰਦਾ ਮਰਿਆ ਹੋਵੇ? ਹਰਿਆਣੇ 'ਚ ਕਦੇ ਸੁਣਿਆ ਤੁਸੀਂ? ਰਾਜਸਥਾਨ 'ਚ ਸੁਣਿਆ? ਯੂਪੀ 'ਚ ਪਤਾ ਨਹੀਂ ਲੋਕਾਂ ਨੂੰ ਚਿੱਟਾ ਕਿੱਥੇ ਹੈ। ਤਾਂ ਜੇ ਅਸੀਂ ਆਪਦੀ ਜਵਾਨੀ ਤੇ ਕਿਸਾਨੀ ਬਚਾਉਣੀ ਹੈ ਤਾਂ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ 'ਚ ਲੈ ਕੇ ਆਉਣਾ ਪਊਗਾ। ਦਿਨ ਪਰ ਦਿਨ ਦਿਨ ਪਰ ਦਿਨ ਕਰਜ਼ਾਈ ਹੁੰਦੇ ਜਾਂਦੇ ਹਾਂ ਅਸੀਂ। ਤਾਂ ਇਹ ਜਿਹੜੀ ਇਹਨੂੰ ਲੀਹ 'ਤੇ ਲਿਆਉਣ ਵਾਸਤੇ ਤਾਂ ਭਾਰਤੀ ਜਨਤਾ ਪਾਰਟੀ ਨੂੰ ਲਿਆਉਣਾ ਪਊਗਾ। ਇਹ ਸਭ ਨੂੰ ਪਤਾ ਹੈ, ਇਹ ਨਿਆਣਿਆਂ ਨੂੰ ਵੀ ਪਤਾ, ਸਿਆਣਿਆਂ ਨੂੰ ਵੀ ਪਤਾ ਵੀ BJP ਤੋਂ ਬਿਨਾਂ ਪੰਜਾਬ ਨੂੰ ਕੋਈ ਨਹੀਂ ਬਚਾ ਸਕਦਾ। ਇਹ ਇਸ ਕਰਕੇ ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਤੁਸੀਂ ਆਪਦੇ ਆਪ ਦੀ ਤਰੱਕੀ ਲਈ, ਆਪਦੇ ਬੱਚਿਆਂ ਦੇ ਭਵਿੱਖ ਲਈ ਸਾਰੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਵੋਟਾਂ ਪਾਓ। ਆਪਣਾ ਇੱਥੋਂ ਨੁਮਾਇੰਦਾ ਜਿੱਤ ਕੇ ਜਾਊਗਾ ਤੇ ਆਪਾਂ ਉਹਦੇ ਅੱਗੇ ਆਪਦੇ ਰੱਖ ਕੇ ਹੱਕ ਲੈ ਸਕ ਲੈ ਸਕਾਂਗੇ।
ਵੈਰੀ ਮਚ। ਤਾਂ ਕਾਹਨ ਸਿੰਘ ਸਾਡੇ ਨਾਲ ਮੌਜੂਦ ਸੀਗੇ, ਵਾਈਸ ਪ੍ਰੈਜ਼ੀਡੈਂਟ ਨੇ ਲੰਬੀ ਹਲਕੇ ਤੋਂ BJP ਦੇ, ਅਤੇ ਸਿੱਧੇ ਤੌਰ ਤੇ ਇਹਨਾਂ ਦਾ ਕਹਿਣਾ ਕਿ ਅੱਜ BJP ਦਾ ਝੰਡਾ ਇੱਥੇ ਗੱਡਿਆ ਜਾ ਚੁੱਕਾ ਹੈ ਅਤੇ ਆਉਣ ਵਾਲੇ ਦਿਨਾਂ ਵਿੱਚ BJP ਵੱਡੀ ਜਿੱਤ ਇਸ ਇਲਾਕੇ ਵਿੱਚੋਂ ਪ੍ਰਾਪਤ ਕਰੇਗੀ। ਫਿਲਹਾਲ ਵੇਖਦੇ ਹਾਂ ਕਿ ਲੋਕ ਕਿਸ ਤੇ ਭਰੋਸਾ ਜਤਾਉਂਦੇ ਨੇ। ਲੰਬੀ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।